ਵਾਲੇ ਬਣ ਕੇ ਰਹੀਏ, ਗੁਰੂ ਵਾਲੇ ਬਨੀਏ ਵੀਰ ਜੀ, ਗੁਰੂ ਵਾਲੇ ਬਨੀਏ। ਹੋਇਆ ਨਹੀਂ ਬਾਬਾ ਮਸ਼ਹੂਰ ਉਹ ਸੁਰੇਸ਼ ਸਿੰਘ, ਤੇ ਉਹ ਤੇ ਹੀ ਸਿੱਖ ਲਈਏ ਕੁਛ। ਸਾਡੇ ਕਈ ਲੋਕਾਂ ਨੇ ਉਹਨੂੰ ਮਜ਼ਾਕ ਦਾ ਪਾਤਰ ਬਣਾਤਾ, ਪਰ ਸਾਡੇ ਵਾਸਤੇ ਮਜ਼ਾਕ ਦਾ ਪਾਤਰ ਨਹੀਂ, ਸਾਨੂੰ ਚੱਪਣੀ 'ਚ ਨੱਕ ਡਬੋ ਕੇ ਮਰ ਜਾਣਾ ਚਾਹੀਦਾ ਸੀ। ਉਹ ਪ੍ਰਵਾਸੀ ਬੰਦਾ, ਉਹ ਪਰਦੇਸੀ ਬੰਦਾ ਜਦੋਂ ਗੁਰੂ ਗੋਬਿੰਦ ਸਿੰਘ ਦੇ ਪਿਆਰ ਦੀਆਂ ਬਾਤਾਂ ਪਾਉਂਦਾ, ਜਦੋਂ ਅਸੀਂ ਆਪਣੇ ਜੀਵਨ ਵੱਲ ਵੇਖਦੇ ਹਾਂ ਸਿੱਖਾਂ ਦੇ ਘਰੇ ਜਨਮ ਲੈਣ ਵਾਲੇ, ਤੇ ਜਿਹੜਾ ਸੱਚਾ ਸਿੱਖ ਹੈ ਨਾ, ਉਹਦਾ ਸਿਰ ਝੁਕਦਾ ਏ, ਯਾਰ ਮੈਂ ਇੱਥੇ ਤੱਕ ਪੁੱਜਿਆ ਨਹੀਂ ਜਿੱਥੇ ਤੱਕ ਉਹ ਪ੍ਰਵਾਸੀ ਪਹੁੰਚ ਗਿਆ, ਜਿੱਥੇ ਉਹਦਾ ਪਿਆਰ ਪਹੁੰਚ ਗਿਆ। ਉਹ ਕਹਿੰਦਾ ਹੁੰਦਾ ਸੀ ਨਾ, ਗੁਰੂ ਵਾਲਾ ਬਨੀਏ ਵੀਰ ਜੀ, ਗੁਰੂ ਵਾਲਾ ਬਨੀਏ, ਗੁਰੂ ਵਾਲਾ ਬਨੀਏ ਵੀਰ ਜੀ, ਗੁਰੂ ਵਾਲਾ ਬਨੀਏ।
ਗੁਰੂ ਵਾਲਾ ਬਨੀਏ ਵੀਰ ਜੀ, ਗੁਰੂ ਵਾਲਾ ਬਨੀਏ, ਗੁਰੂ ਵਾਲਾ ਬਨੀਏ ਵੀਰ ਜੀ, ਗੁਰੂ ਵਾਲਾ।
ਉਹਨੇ ਤਾਂ ਏਦਾਂ ਪੜ੍ਹਿਆ ਨਾ, ਉਹਨੇ ਤਾਂ ਏਦਾਂ ਪੜ੍ਹਿਆ। ਤੁਸੀਂ ਪੰਜਾਬੀ ਹੋ, ਤੁਸੀਂ ਸਿੱਖ ਹੋ ਨਾ, ਤੁਸੀਂ ਪੜ੍ਹ ਦੋ। ਲੜ ਲੱਗੇ ਆ ਕਲਗੀਆਂ ਵਾਲਿਆ, ਚਰਨਾਂ ਦੇ ਨਾਲ ਜੋੜ ਲੈ। ਲੜ ਲੱਗੇ ਆ ਕਲਗੀਆਂ ਵਾਲਿਆ, ਚਰਨਾਂ ਦੇ ਨਾਲ ਜੋੜ ਲੈ।
ਲੜ ਲੱਗੇ ਆ ਕਲਗੀਆਂ ਵਾਲਿਆ, ਤੂੰ ਚਰਨਾਂ ਦੇ ਨਾਲ ਜੋੜ ਲੈ। ਲੜ ਲੱਗੇ ਆ ਕਲਗੀਆਂ ਵਾਲਿਆ, ਚਰਨਾਂ ਦੇ ਨਾਲ ਜੋੜ ਲੈ।
ਜਿਹੜੇ ਮਹਾਰਾਜ ਦੇ ਬਣ ਗਏ, ਉਹ ਜੀਵਨ ਸਫਲ ਹੋ ਗਿਆ।